ਸਾਵਣ ਦਾ ਮਹੀਨਾ ਤੇ ਮਾਤਾ ਦੇ ਚਾਲੇ ਸ਼ੁਰੂ ਆ, ਮਾਤਾ ਦੇ ਮੇਲੇ ਚੱਲ ਰਹੇ ਨੇ। ਬਹੁਤ ਸਾਰੇ ਭਗਤ ਜਿਹੜੇ ਦੂਰੋਂ ਦੂਰੋਂ ਜਾ ਕੇ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਜੀ, ਚਮੁੰਡਾ ਦੇਵੀ ਤੋਂ ਜਾ ਰਹੇ ਨੇ। ਇਸੇ ਤਰ੍ਹਾਂ ਹੀ ਕੁਝ ਜਿਹੜੇ ਨੌਜਵਾਨ ਨੇ ਹਨੂੰਮਾਨਗੜ੍ਹ ਰਾਜਸਥਾਨ ਤੋਂ ਆਉਂਦੇ ਨੇ, ਉਹਨਾਂ ਨਾਲ ਇੱਕ ਭਾਣਾ ਵਰਤ ਜਾਂਦਾ। ਕੀ ਵਰਤ ਜਾਂਦਾ, ਜਾਣਦੇ ਆ SHO city ਅਮਨ ਸੈਣੀ ਜੀ ਕੋਲੋਂ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ।
Thank you ਜੀ, thank you, ਤੁਸੀਂ ਸਾਨੂੰ ਟਾਈਮ ਦਿੱਤਾ। ਗੱਲਬਾਤ ਇੱਦਾਂ ਹੈ, ਜਿੱਦਾਂ ਹੁਣ ਤੁਸੀਂ ਪਹਿਲੇ ਦੱਸਤਾ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਲੋਕ ਮਾਤਾ ਦੇ ਯਾਤਰਾਵਾਂ ਤੇ ਜਾ ਰਹੇ ਨੇ ਵੱਖ-ਵੱਖ ਧਾਰਮਿਕ ਜਗ੍ਹਾਵਾਂ ਤੇ। ਤੇ ਇਹ ਤਿੰਨ ਨੌਜਵਾਨ ਜੋ ਮੇਰੇ ਪਿੱਛੇ ਖੜੇ ਨੇ, ਇਹਨਾਂ ਦਾ ਦੀਪਕ, ਹਰਜੀਤ ਤੇ ਕਾਲੂ ਇਹਨਾਂ ਦਾ ਨਾਮ ਹੈ। ਇਹ ਰਾਜਸਥਾਨ ਦੇ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਰਹਿਣ ਵਾਲੇ ਹੈ। ਤੇ ਇਹ ਵੀ ਮਾਤਾ ਦੇ ਦਰਸ਼ਨ ਕਰਨ ਲਈ ਪਿਛਲੇ 23 ਤਰੀਕ ਤੋਂ ਆਪਣੇ ਘਰੋਂ ਨਿਕਲੇ ਸੀਗੇ ਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਆਏ ਨੇ, ਮਾਤਾ ਨੈਣਾ ਦੇਵੀ, ਮਾਤਾ ਜਵਾਲਾ ਜੀ ਤੇ ਹੋਰ ਵੀ ਜਗ੍ਹਾ। ਤੇ ਕੱਲ ਰਾਤੀ ਆਪਣੀ ਯਾਤਰਾ ਦੌਰਾਨ ਹੀ ਇਹ ਇੱਥੇ ਨਕੋਦਰ ਤੋਂ ਵਾਪਸ ਘਰ ਜਾ ਰਹੇ ਸੀਗੇ ਜਲੰਧਰ ਤੋਂ ਹੁੰਦੇ ਹੋਏ, ਤੇ ਸ਼ਾਮ ਜ਼ਿਆਦਾ ਹੋਣ ਕਰਕੇ ਇਹਨਾਂ ਨੇ ਨਕੋਦਰ 'ਚ ਸਟੇ ਕੀਤਾ ਸੀ ਰਾਤੀ। ਸਾਡੀ ਗਊ ਧਾਮ ਹੈਗੀ, ਗੋਬਿੰਦ ਧਾਮ, ਆਲੋਵਾਲ ਪਿੰਡ ਦੇ ਨੇੜੇ ਹਾਈਵੇ ਦੇ ਉੱਤੇ, ਉੱਥੇ ਰਾਤੀ ਉੱਥੇ ਲੰਗਰ ਲੱਗਿਆ ਸੀ, ਉੱਥੇ ਰਾਤੀ ਰੁਕੇ ਸੀਗੇ। ਤੇ ਜਦੋਂ ਸਵੇਰੇ ਉੱਠੇ ਨੇ ਤੇ ਇਹਨਾਂ ਨੇ ਸਵੇਰੇ ਦੇਖਿਆ ਆਪਣਾ 9 ਕੁ ਵਜੇ ਇਹਨਾਂ ਦਾ ਮੋਬਾਈਲ ਜੋ ਸੀਗਾ, ਉਹ ਇੱਕ ਇਹਨਾਂ ਦੇ ਜੋ ਦੀਪਕ ਹੈ ਮੁੰਡਾ, ਉਹਦਾ ਮੋਬਾਈਲ ਮਿਸਿੰਗ ਸੀਗਾ। ਵੀਵੋ ਮੋਬਾਈਲ ਸੀ ਉਹਦਾ, ਕੋਸਟ ਅਰਾਊਂਡ 25 ਤੋਂ 30 ਹਜ਼ਾਰ ਕੋਸਟ ਸੀ ਉਹਦੀ। ਨਵਾਂ ਫੋਨ ਇਹਦਾ ਮਿਸਿੰਗ ਸੀਗਾ। ਤੇ ਇਹਨਾਂ ਨੇ ਪਹਿਲੇ ਤੇ ਆਪਣੇ ਪੱਧਰ ਤੇ ਜਿੱਦਾਂ ਆਪਾਂ ਕਰਦੇ ਹੀ ਆ ਕੋਸ਼ਿਸ਼ ਕੀਤੀ, ਤੇ ਜਦੋਂ ਇਹਨਾਂ ਨੇ ਡਾਇਲ ਵੀ ਕੀਤਾ ਆਪਸ 'ਚ ਨੰਬਰ, ਤੇ ਪਤਾ ਲੱਗਾ ਕਿ ਉਹ ਫੋਨ ਔਨ ਸੀਗਾ। ਲੇਕਿਨ ਜੋ ਸਾਹਮਣੇ ਤੋਂ ਸੀਗਾ ਵਿਅਕਤੀ, ਉਹਨੇ ਥੋੜੀ ਜਿਹੀ ਗੱਲ ਵੀ ਕੀਤੀ, ਪਰ ਉਹ ਮਤਲਬ ਕੋਈ ਅੱਛੇ ਤਰੀਕੇ ਨਾਲ ਰਿਸਪੌਂਡ ਨਹੀਂ ਕੀਤਾ। ਤੇ ਇਹਨਾਂ ਨੇ ਕਾਫੀ ਖੋਜਬੀਨ ਕੀਤੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਸਾਡੇ ਕੋਲ ਰਿਪੋਰਟ ਕੀਤੀ ਹੈ। 11-12 ਵਜੇ ਦੇ ਵਿੱਚ ਸਾਡੇ ਕੋਲ ਆਏ ਨੇ, ਮੈਂ ਆਫਿਸ ਹੀ ਮੌਜੂਦ ਸੀ ਤੇ ਇਹਨਾਂ ਨੇ ਆਪਣੀ ਕੰਪਲੇਂਟ ਦੱਸੀ, ਮੈਨੂੰ ਆ ਕੇ ਮਿਲੇ ਸੀ ਪਰਸਨਲੀ ਤੇ ਮੈਨੂੰ ਦੱਸਿਆ ਕਿ ਸਾਡਾ ਇੱਦਾਂ ਦਾ ਮੋਬਾਈਲ ਮਿਸ ਹੋਇਆ ਹੈ ਤੇ ਕੋਈ ਚੋਰੀ ਕਰਕੇ ਲੈ ਗਿਆ ਹੈ ਜਾਂ ਕੋਈ ਚੱਕ ਕੇ ਲੈ ਗਿਆ ਹੈ ਤੇ <clears throat> sir ਉਹ ਔਨ ਹੈ। ਤੇ ਫਿਰ ਮੈਂ ਉਹਦੇ ਪਿੱਛੇ ਇੱਕ ਟੀਮ ਲਾ ਦਿੱਤੀ ਤੇ ਉਹਦੀ ਲੋਕੇਸ਼ਨ ਕੰਟੀਨਿਊ ਉਹਨੂੰ ਫਾਲੋ ਅਪ ਕਰ ਰਿਹਾ ਸੀਗਾ ਤੇ ਉਹ ਪਤਾ ਲੱਗਾ ਮੈਨੂੰ ਹੌਲੀ ਹੌਲੀ ਫਾਲੋ ਅਪ ਕਰਦੇ, ਇਹ ਜੋ ਮੋਬਾਈਲ ਸੀਗਾ, ਇਹ ਸ਼ੰਕਰ ਪਿੰਡ ਜੋ ਕਿ ਨਕੋਦਰ 'ਚ ਹੀ ਹੈ, ਉੱਥੇ ਐਕਟਿਵ ਸੀਗਾ। ਤੇ ਜੋ ਕਰਦੇ ਕਰਦੇ ਅਸੀਂ ਉੱਥੇ ਪਹੁੰਚੇ ਹਾਂ ਤੇ ਜਦੋਂ ਨੇੜੇ ਜਾ ਕੇ ਉਹਨੂੰ ਰਿੰਗ ਵੀ ਕੀਤਾ ਤੇ ਕੁਝ ਉੱਥੇ ਬੱਚੇ ਗਰਾਊਂਡ ਦੇ ਵਿੱਚ ਟਹਿਲ ਰਹੇ ਸੀ, ਉਹਦੇ ਵਿੱਚੋਂ ਸਾਨੂੰ ਪਤਾ ਲੱਗਾ ਕਿ ਕਿਸੇ ਕੋਲ ਹੈਗਾ ਇਹ ਮੋਬਾਈਲ। ਜਦੋਂ ਕੀਤਾ ਤੇ ਉਹਨੇ ਜਿੱਦਾਂ ਹੀ ਪੁਲਿਸ ਨੂੰ ਦੇਖਿਆ ਤੇ ਉਹ ਜਿੱਦਾਂ ਸ਼ੱਕੀ ਬੱਚੇ ਹੀ ਸੀਗੇ ਤਿੰਨ ਚਾਰ, ਉਹਨਾਂ ਨੇ ਕੀ ਕੀਤਾ, ਮੋਬਾਈਲ ਸੁੱਟ ਕੇ ਉਹ ਭੱਜ ਗਏ। ਤੇ ਚਲੋ ਅਸੀਂ ਆਇਡੈਂਟੀਫਿਕੇਸ਼ਨ ਤੇ ਕਰ ਲਈ ਹੈ ਕਿ ਉਹ ਮਾਈਨਰ ਬੱਚੇ ਕਿਹੜੇ ਕਿਹੜੇ ਹੈਗੇ ਨੇ, ਉਹਨਾਂ ਦੇ ਨਾਮ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਤੇ ਉਹ ਮੌਕੇ ਤੋਂ ਭੱਜ ਗਏ ਸੀਗੇ, ਘਰ ਵੀ ਨਹੀਂ ਉਹ ਵਾਪਸ ਆਏ ਹੁਣ ਤੱਕ। ਤੇ ਅਸੀਂ ਫਿਰ ਉਹ ਮੋਬਾਈਲ ਰਿਕਵਰ ਕਰ ਲਿਆ ਸੀ ਜਿੱਥੇ ਉਹਨਾਂ ਨੇ ਸੁੱਟਿਆ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨਾਲ ਮੇਰੀ ਜੋ ਗੱਲ ਹੋਈ ਸੀ, ਇਹਨਾਂ ਨੇ ਬੋਲਿਆ ਸੀ ਕਿ ਅਸੀਂ ਇੱਕ ਦਿਨ ਵੇਟ ਕਰਾਂਗੇ, ਅਸੀਂ ਇੱਥੇ ਰਵਾਂਗੇ ਕਿ ਵੀ ਚਲੋ ਸਾਡਾ ਮੋਬਾਈਲ ਹੈਗਾ, ਅਸੈਂਸ਼ੀਅਲ ਚੀਜ਼ ਹੈ, ਉਹਦੇ ਵਿੱਚ ਕਾਫੀ ਸਾਰੇ ਡਾਕੂਮੈਂਟ, ਫੋਟੋਜ਼, ਅਸੈਂਸ਼ੀਅਲ ਚੀਜ਼ਾਂ ਹੈਗੀਆਂ। ਤੇ ਅਸੀਂ ਇਹਨਾਂ ਨੂੰ ਬੋਲਿਆ ਸੀ ਕਿ ਤੁਸੀਂ ਅੱਜ ਰੁਕ ਜਾਓ। ਇਹਨਾਂ ਤੇ ਮੈਂ ਅਲਟਰਨੇਟਿਵ ਨੰਬਰ ਇੱਕ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਇਹ ਜਿੱਥੇ ਵੀ ਇੱਥੇ ਕਿਤੇ ਸਟੇ ਕੀਤਾ ਸੀਗਾ ਇਹਨਾਂ ਨੇ, ਉਸ ਤੋਂ ਬਾਅਦ ਮੈਂ ਉਹ ਮੋਬਾਈਲ 5-6 ਵਜੇ ਲਿਆ ਸੀਗਾ। ਤੇ ਫਿਰ ਹੁਣ ਜਦੋਂ ਮੈਂ ਆਫਿਸ ਆਇਆ ਤੇ ਮੈਂ ਇਹਨਾਂ ਨੂੰ ਫਿਰ ਕੰਟੈਕਟ ਕੀਤਾ ਕਿ ਵੀ ਤੁਹਾਡਾ ਮੋਬਾਈਲ ਅਸੀਂ ਰਿਕਵਰ ਕਰ ਲਿਆ ਤੇ ਐਦਾਂ ਜੋ ਮਾਈਨਰ ਬੱਚੇ ਸੀ ਕੋਈ ਚੱਕ ਕੇ ਲੈ ਗਏ ਸੀਗੇ ਜਾਂ ਚੋਰੀ ਕਰਕੇ, ਕਿਆ ਉਹਨਾਂ ਦੀ ਮਨਸ਼ਾ ਹੋਏਗੀ, ਉਹ ਤੇ ਲੇਟਰ ਔਨ ਅਸੀਂ ਦੇਖ ਲਵਾਂਗੇ ਉਹਨਾਂ ਨੂੰ, ਉਹਨਾਂ ਦਾ ਬੈਕਗਰਾਉਂਡ ਵੀ ਚੈੱਕ ਕਰਾਂਗੇ।
ਤੇ ਕਿਉਂਕਿ ਉਹ ਸ਼ੰਕਰ ਪਿੰਡ ਦੇ ਰਹਿਣ ਵਾਲੇ ਆ ਬੱਚੇ, ਉਹ ਅਸੀਂ ਆਇਡੈਂਟੀਫਾਈ ਕਰ ਲਿਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਾਲ ਅਪ ਕੀਤਾ ਹੈ ਤਾਂ ਕਿ ਇਹਨਾਂ ਦਾ ਮੋਬਾਈਲ ਦੇ ਸਕੀਏ ਤੇ ਇਹਨਾਂ ਦਾ ਮੋਬਾਈਲ ਇਹਨਾਂ ਦੇ ਹੈਂਡਓਵਰ ਕੀਤਾ ਹੈ ਤੇ ਤਾਂ ਕਿ ਇਹ ਖੁਸ਼ੀ-ਖੁਸ਼ੀ ਆਪਣੇ ਘਰ ਜਾਣ। ਮਾਤਾ ਦੇ ਦਰਸ਼ਨ ਕਰਕੇ ਆਏ ਸੀਗੇ ਤੇ ਚਲੋ ਮਾਤਾ ਦੀ ਕਿਰਪਾ ਨਾਲ ਹੀ ਸ਼ਾਇਦ ਇਹਨਾਂ ਨੂੰ, ਉਹਨਾਂ ਦੀ ਕਿਰਪਾ ਹੀ ਹੋ ਗਈ ਕਿ ਇਹਨਾਂ ਦਾ ਮੋਬਾਈਲ ਬਹੁਤ ਜਲਦੀ ਮਿਲ ਗਿਆ। 5-6 ਘੰਟੇ ਜੀ ਨਕੋਦਰ ਪੁਲਿਸ ਨੇ ਫਾਈਂਡ ਆਊਟ ਇੱਕ ਇਹਨਾਂ ਦੇ ਨਾਮ, ਤਿੰਨ ਨਾਮ ਨੇ, ਤਿੰਨ ਦੋਸਤ ਨੇ ਇਹਨਾਂ ਦਾ।
ਜੀ ਇਹਨਾਂ ਦੇ ਨਾਂ ਕਿਹੜੇ?
ਇੱਕ ਦਾ ਨਾਮ ਦੀਪਕ ਹੈ, ਇੱਕ ਦਾ ਨਾਮ ਹਰਜੀਤ ਹੈ ਤੇ ਇੱਕ ਦਾ ਨਾਮ ਕਾਲੂ ਰਾਮ ਜੀ ਹੈ।
ਮੋਬਾਈਲ ਕਿਹਨਾਂ ਦਾ ਸੀ ਜੀ?
ਮੋਬਾਈਲ ਇਹ ਦੀਪਕ ਜੀ ਦਾ ਸੀਗਾ, ਵੀਵੋ ਮੋਬਾਈਲ ਸੀਗਾ ਜੀ।
क्या नाम है सर आपका?
सर, मेरा नाम दीपक है।
कहाँ के रहने वाले हैं आप?
हनुमानगढ़ चोइलावाली से रहने वाला हूँ।
जी, क्या बात हुई थी?
बात, हम देखो 23 तारीख के यहाँ से निकले थे माता रानी के दर्शन करने के लिए हिमाचल प्रदेश।
जी।
तो वहाँ से ये 5-6 दिन या 7 दिन का हमारा जो टूर था, हम वहाँ से वापस आ रहे थे तो यहाँ से नकोदर के पास एक भंडारा लगा हुआ था।
जी।
उसमें हम रात भर रुके तो सुबह जब देखा तो हमारा जो फ़ोन हमने चार्ज लगाया था वो सुबह के टाइम वहाँ से गायब हो गया, कोई लड़कों ने उठा लिया। तो फिर हमने वहाँ से थोड़ी देर तो वहीं पर कोशिश करी कि क्या पता शायद मिल जाए, पर नहीं मिला वहाँ पर फ़ोन हमारे को। फिर हमने ज़रूरी समझा कि पुलिस थाने में जाके रिपोर्ट करें। हम यहाँ पर आए, सर से मिले, सभी से मिले। हमारे उधर की इंदिरा मैम भी है यहाँ पर, जो राजस्थान की रहने वाली है, उन्होंने भी हमारी खूब मदद करी। तो ऐसे करके हमारा जो फ़ोन है, इन्होंने 5-6 घंटों में हमारे को रिकवर करा दिया।
कितनी कीमत होगी वो फ़ोन की?
फ़ोन की सर 30,000 रुपये कीमत है।
30,000 कीमत है।
हाँ, हाँ।
कैसा लगा नकोदर पुलिस का काम आपको?
सर, बहुत अच्छा लगा हमारे को, जो 5-6 घंटों में हमारे को ज़्यादा परेशानियां नहीं उठानी पड़ी। वैसे तो हम शायद यहाँ पर थाने में नहीं आते तो हम चले जाते शायद फ़ोन छोड़ के, पर एक बार हमने यहाँ पर आना ज़रूरी समझा, हम यहाँ पर आए तो हमारे को हमारा फ़ोन मिल गया, हमें बहुत खुशी मिली सर।
एक मैं और बात बताना चाहूँगा, आप सभी माता के दर्शन करके आए हैं, कहीं उसका फल तो नहीं मिल गया आपको?
अब जो भी है देखो, वो तो माता रानी की कृपा से ही मिला है। वैसे तो ये फ़ोन बहुत ऐसी चीज़ है जो शायद बहुत कम चांस में मिलती है।
बहुत कम मिलता है।
हाँ, पर हमारे को मिला तो हमारा कोई शायद नसीब अच्छा था जो मिल गया।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਤਸਵੀਰਾਂ ਨਕੋਦਰ ਸਿਟੀ ਦੀਆਂ।
ਵੀ ਇਹਦੇ ਵਿੱਚ ਬੜਾ ਅੱਛਾ ਰੋਲ।
ਐਸਐਚਓ ਅਮਨ ਸੈਣੀ ਜੀ ਸਾਡੇ ਨਾਲ ਮੌਜੂਦ ਸੀ। ਹਨੂੰਮਾਨਗੜ੍ਹ ਤੋਂ ਇਹ ਬੰਦੇ ਆਉਂਦੇ ਨੇ, ਇੱਕ ਜਗ੍ਹਾ ਠਹਿਰਦੇ ਨੇ, ਉੱਥੇ ਭੰਡਾਰਾ ਲੱਗਾ ਹੁੰਦਾ ਆ, ਉਹ ਖਾਣ ਦੇ ਲਈ ਰਾਤ ਉੱਥੇ ਰੁਕ ਜਾਂਦੇ, ਇਹਨਾਂ ਦਾ ਫੋਨ ਚੱਕਿਆ ਜਾਂਦਾ ਆ ਔਰ ਅਮਨ ਸੈਣੀ ਤੇ ਉਹਨਾਂ ਦੇ ਸਾਥੀਆਂ ਨੇ ਸਿਰਫ 3-4 ਘੰਟਿਆਂ ਦੇ ਵਿੱਚ ਉਹ ਫੋਨ ਬਰਾਮਦ ਕਰਕੇ ਇਹਨਾਂ ਦੇ ਹਵਾਲੇ ਕਰ ਦਿੱਤਾ। ਉਮੀਦ ਆ ਵੀ ਨਕੋਦਰ ਪੁਲਿਸ ਦੀ ਇਹ ਬਹੁਤ ਵਧੀਆ ਕਾਰਗੁਜ਼ਾਰੀ ਹੋਣਗੀ ਤੇ ਇਹ ਵੀ ਜ਼ਰੂਰ ਜਾ ਕੇ ਉੱਥੇ ਦੱਸਣਗੇ ਵੀ ਸਾਡੀ ਬਹੁਤ ਵਧੀਆ ਹੈਲਪ ਹੋਈ ਆ, ਬਹੁਤ ਵਧੀਆ ਕੰਮ ਹੋਇਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।